ਲਓ ਵੀ ਮਿੱਤਰੋ, ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਮਿੱਤਰੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਉਣੇ ਆ ਆਪਣੇ ਸਪਲੈਂਡਰ ਦੇ ਉੱਤੇ, ਕਿਉਂਕਿ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਆਪਾਂ ਦੱਸਿਆ ਸੀਗਾ, ਹੁਣ ਮੂਹਰੇ ਆ ਰਿਹਾਗਾ ਪੰਦਰਾਂ ਮਾਰਚ ਦਾ ਹੋਲਾ ਮਹੱਲਾ, ਤੇ ਆਪਾਂ ਚੋਬਰੋ ਆਪਣਾ ਸਪਲੈਂਡਰ ਤਿਆਰ ਕਰਨਾ। ਆਪਾਂ ਚੱਲਾਂਗੇ ਹੋਲੇ ਮਹੱਲੇ ਤੇ ਫਿਰ, ਜਿੱਦਾਂ ਕਿ ਆਪਾਂ ਪਿਛਲੇ ਸਾਲ ਗਏ ਸੀਗੇ। ਪਿਛਲੇ ਸਾਲ ਆਪਾਂ ਯਾਰ ਵੀਡੀਓ ਵੂਡੀਓ ਨਹੀਂ ਬਣਾਉਂਦੇ ਸੀਗੇ, ਤੇ ਕਿਸੇ ਨੂੰ ਪ੍ਰੋਪਰ ਦਿਖਾਵਾਂਗੇ ਆਪਾਂ। ਬਸ ਤੁਸੀਂ ਸਪੋਰਟ ਵੱਧ ਤੋਂ ਵੱਧ ਕਰਿਓ। ਤੇ ਚੋਬਰੋ, ਬੈਕ ਕੈਮਰਾ ਕਰਦਾ, ਦੇਖੋ ਵੀ ਚੋਬਰੋ, ਊਂ ਤਾਂ ਤਕਰੀਬਨ ਆਪਣਾ ਝੋਟਾ ਸਾਰਾ ਹੀ ਤਿਆਰ ਆ ਇਹ, ਇਹ 'ਤੇ ਕੋਈ ਕਮੀ ਪੇਸ਼ੀ ਨਹੀਂ ਹੈਗੀ। ਲਾਏ ਲੂਏ ਆਪਣੇ ਹਾਰਨ ਹੂਰਨ ਸਾਰਾ ਕੁਛ ਓਕੇ ਕਰਵਾਇਆ ਹੋਇਆ ਹੈਗਾ, ਬਟ ਜਿਹੜੀਆਂ ਮਾਈਨਰ ਮਾਈਨਰ ਮੋਡੀਫਿਕੇਸ਼ਨਾਂ ਨੇਗੀਆਂ ਉਹ ਆਪਾਂ ਕਰਾਂਗੇ। ਜਿੱਦਾਂ ਕਿ ਹੁਣ ਅੱਜ ਦੀ ਬਲੌਗ 'ਚ ਤਾਂ ਆਪਾਂ ਤੁਹਾਨੂੰ ਜਿਹੜਾ ਇਹਦੇ ਪੁਰਾਣਾ ਸਿਸਟਮ ਲੱਗਿਆ ਵਾ ਸਾਰਾ, ਜਿਵੇਂ ਆਹ ਸੁੱਚਾਂ ਸੱਚਾਂ ਨੇਗੀਆਂ, ਇਹ ਮਾੜੀਆਂ ਮਾੜੀਆਂ ਬਹੁਤ ਟਾਈਮ ਹੋ ਗਿਆ, ਕਿਉਂ ਯਾਰ ਮੈਂ ਹੁਣ ਕੰਮ 'ਤੇ ਹੁੰਨਾ, ਤਾਂ ਕਰਕੇ ਮੈਂ ਬਾਹਲਾ ਇਹ 'ਤੇ ਹੱਥ ਪੱਲਾ ਮਾਰਦਾ ਨਹੀਂ ਹੈਗਾ। ਤਾਂ ਬਸ ਜਿਵੇਂ ਵਿਚਾਰਾ ਖੜ੍ਹਾ ਗਾ ਉਵੇਂ ਕਰਦੇ ਨਾਲ ਲਿਬੜਿਆ ਖੜ੍ਹਾ ਰਹਿੰਦਾ ਗਾ। ਕੱਲੀ ਗੱਡੀ ਆ ਹੁਣ ਤਾਂ ਸਿਆਲੋ ਸਿਆਲ ਚਲਾਉਣ ਵਾਲੀ, ਇਹ ਤਾਂ ਵਿਚਾਰਾ ਉਵੇਂ ਹੀ ਖੜ੍ਹਾ ਗਾ ਲਿਬੜਿਆ ਤਿਬੜਿਆ। ਦੇਖੋ ਕਿਵੇਂ ਮਿੱਟੀ ਖੜ੍ਹੀ ਹੈ ਇਹਦੇ 'ਤੇ, ਲਓ ਦੇਖੋ, ਇਹਦਾ ਵਿਚਾਰੇ 'ਤੇ ਮੈਂ ਹੁਣ ਜਮੇ ਨਹੀਂ ਇੱਕ ਲੀੜਾ ਕੱਪੜਾ ਮਾਰਿਆ, ਦੇਖੋ ਕਿਵੇਂ ਲਿਬੜਿਆ ਵਾ। ਇਹਦੀ ਮੈਂ ਸਫਾਈ ਬਹੁਤ ਘੱਟ ਕਰੀ ਆ, ਤੇ ਹੁਣ ਆਪਾਂ ਇਹਨੂੰ ਪੂਰਾ ਘੈਂਟ ਬਣਾ ਕੇ ਰੱਖਾਂਗੇ, ਟੱਚ ਕਰਕੇ ਰੱਖਾਂਗੇ। ਬਸ ਤੁਸੀਂ ਸਪੋਰਟ ਵੱਧ ਤੋਂ ਵੱਧ ਕਰਿਓ। ਤੇ ਚੋਬਰੋ, ਗੱਡੀ ਦੇ ਨਾਲ ਨਾਲ ਇਹਨੂੰ ਵੀ ਪੂਰਾ ਓਕੇ ਕਰਾਂਗੇ। ਜਿੱਦਾਂ ਕਿ ਆਹ ਚੀਜ਼ਾਂ ਨੇ ਹੁਣ ਇਹਦੀਆਂ ਫੇਡ ਹੋਈਆਂ ਵੀਆਂ ਨੇ, ਇਹ ਸਾਰੀਆਂ ਚੀਜ਼ਾਂ ਓਕੇ ਕਰਵਾ ਦਾਂਗੇ ਆਪਾਂ ਹੁਣ ਹੋਲੇ ਮਹੱਲੇ ਤੋਂ ਪਹਿਲਾਂ ਪਹਿਲਾਂ, ਤੇ ਫੇਰ ਆਪਾਂ ਇਹਨੂੰ ਕਰਾਂਗੇ ਗੁਰੂ ਕੀ ਨਗਰੀ ਵੱਲ ਨੂੰ ਸਿੱਧਾ। ਚੋਬਰੋ, ਬਸ ਤੁਸੀਂ ਸਪੋਰਟ ਬਣਾ ਕੇ ਰੱਖਿਓ, ਆਪਾਂ ਪੂਰੇ ਲੰਬ ਕੱਢਾਂਗੇ। ਇਹਦੀਆਂ ਛੋਟੀਆਂ ਛੋਟੀਆਂ ਮੋਡੀਫਿਕੇਸ਼ਨਾਂ ਨੇਗੀਆਂ ਜੇ, ਬਸ ਉਹ ਆਪਾਂ ਆਉਣ ਵਾਲੇ ਵਲੋਗਾਂ 'ਚ ਦਿਖਾਵਾਂਗੇ ਤੁਹਾਨੂੰ। ਜੇ ਅੱਜ ਹੀ ਦੱਸਤੀਆਂ ਫਿਰ ਤਾਂ ਤੁਸੀਂ ਵੀਡੀਓ ਨਹੀਂ ਦੇਖਿਆ ਕਰਨੀ ਆਪਣੀ। ਤੇ ਪਹਿਲਾਂ ਵਾਲੀਆਂ ਮੋਡੀਫਿਕੇਸ਼ਨ ਆਪਣੀਆਂ ਹੋਈਆਂ ਵੀ ਨੇ ਜ਼ਿਆਦਾਤਰ ਤਾਂ। ਦੇਖੋ ਆਹ ਲਾਈਟ ਲੂਟ ਹੁੰਦੀ ਹੈ, ਇਹ ਵੀ ਆਪਣੀ ਲਵਾਈਆਂ ਵੀਆਂ ਨੇ, ਕਿਉਂਕਿ ਆਪਾਂ ਪਹਿਲਾਂ ਵੀ ਯਾਰ ਚੀਜ਼ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਿੰਨੀਆਂ ਵੀ ਲੈਤੀਆਂ ਆਪਾਂ ਸ਼ੌਂਕ ਨਾਲ ਹੀ ਰੱਖੀਆਂ ਨੇ ਚੀਜ਼ਾਂ, ਕੋਈ ਫੁੱਦੂ ਕੰਮ ਨਹੀਂ ਕਰਿਆ ਹੈਗਾ। ਬਸ ਸ਼ੌਂਕ ਨਾਲ ਵੀ ਓਕਣ ਰੱਖੀਆਂ ਨੇ ਵੀ ਚੀਜ਼ਾਂ ਤਿਆਰ ਕਰ ਲਈਆਂ ਬਸ, ਉਹਨਾਂ ਨਾਲ ਧੱਕਾ ਕੋਈ ਨਹੀਂ ਹੈਗਾ ਵੀ ਕੀ ਕਹਿਣਾ, ਮਾੜਾ ਮੋਟਾ ਜਿਹਾ ਧੱਕਾ ਕਰ ਲਿਆ ਆਪਾਂ ਸੰਦਾਂ ਨਾਲ। ਤੇ ਆਹ ਦੇਖੋ ਟਾਇਰਾਂ ਵਾਲੀਆਂ ਲਾਈਟਾਂ ਵੀ ਲਾਈਆਂ ਹੋਈਆਂ ਨੇ, ਆਹ ਵੀ ਲਾਏ ਵੇ ਨੇ, ਇੰਡੀਕੇਟਰ ਵੀ ਚਾਰੇ ਇਕੱਠੇ ਚੱਲਦੇ ਨੇ ਇਹਦੇ, ਆਹ ਨਿਓਨ ਵੀ ਲਾਈ ਵੀ ਹੈ। ਦੇਖੋ ਸੁੱਚ ਘੁਮਾਵਾਂਗੇ ਆਪਾਂ ਇਹਦੀ, ਚੱਲ ਵੀ ਉਹਦੀ। ਇਹਦੇ ਵਿੱਚ ਫਲੈ ਉਹ ਵੀ ਨੇ, ਮੋਡ ਦਿਖਾਉਣਾ ਮੈਂ ਤੁਹਾਨੂੰ ਇਹਦੇ, ਦੇਖਿਓ। ਚੱਲ ਭਾਈ, ਪਹਿਲਾ ਚੱਲ ਪਿਆ, ਦੂਜਾ ਮੋਡ, ਤੀਸਰਾ ਮੋਡ, ਚੌਥਾ ਮੋਡ, ਆ ਪੰਜਵਾਂ ਆ ਗਿਆ, ਆਹ ਆ ਗਿਆ ਸਟਾਰਟਿੰਗ ਤੋਂ। ਹਾਂ ਜੀ, ਦੇਖੋ, ਇਹ ਆਪਣੀ ਸਿੰਪਲ ਉਹਦੇ ਤੇ ਲਾਈ ਵੀ ਆ, ਨਾਰਮਲ ਚਿੱਪ ਨਹੀਂ ਹੁੰਦੀ ਹੁੰਦੀ ਸੀ ਜਿਹੜੀ ਬਲਿੰਕਿੰਗ ਵਾਲੀ, ਇਹ ਉਹਦੇ ਤੇ ਲਾਈ ਵੀ ਆ ਆਪਣੀ ਲਾਈਟ। ਤੇ ਜਿਹੜੀ ਆਹ ਵਾਲੀ ਲਾਈਟ ਆਪਣੀ, ਇਹ ਇੱਕ ਤਾਂ ਨਾਰਮਲ ਹੁੰਦੀ ਸੀ ਪੀਲੇ ਚਿੱਟੇ ਰੰਗ ਵਾਲੀ, ਇਹ ਦੋ ਦੋ ਪ੍ਰਕਾਰ ਦੀ ਲਾਈਟ ਆ। ਇਹ ਆਪਾਂ ਸੁੱਚ ਔਨ ਕਰ ਲਈਏ। ਸੁੱਚ ਔਨ ਕਰਕੇ ਮੈਂ ਤੁਹਾਨੂੰ ਦਿਖਾਉਣਾ। ਦੇਖੋ, ਜੇ ਇਹਨੂੰ ਉੱਧਰ ਨੂੰ ਕਰਾਂਗੇ ਫਿਰ ਤਾਂ ਇਹ ਬਣਾਊਗੀ ਪਾਰਕਿੰਗ ਲਾਈਟ। ਆਹ ਦੇਖੋ, ਇਹ ਐਰੋ ਜਿਹਾ ਬਣਾ ਦੂਗੀ, ਇੱਕ ਤੀਰ ਉਹ ਜਾਂਦਾ ਗਾ, ਇੱਕ ਤੀਰ ਇਹਦਾ ਇੱਧਰ ਨੂੰ ਆਊਗਾ। ਇਹ ਇੱਥੋਂ ਤੁਹਾਨੂੰ ਜੇ ਪਤਾ ਲੱਗਦਾ ਹੋਵੇ ਤਾਂ ਮੈਂ ਦਿਖਾਊਂਗਾ। ਆਹ ਦੇਖੋ, ਇੱਕ ਉੱਧਰ ਜਾਂਦਾ, ਉਹ ਉਸੇ ਕੰਧ ਤੇ ਪੈਂਦਾ ਉਹਦੇ, ਉਹ ਦਿਖ ਰਿਹਾ ਨਾ, ਇੱਕ ਉੱਧਰ ਪੈਂਦਾ, ਇੱਕ ਆ ਜਾਂਦਾ ਗਾ। ਤੇ ਦੂਸਰਾ ਇਹਦਾ ਫੰਕਸ਼ਨ ਹੈਗੇ ਨੇ, ਆਹ ਤਾਂ ਇਹਦਾ ਆ ਗਿਆ ਇੱਧਰਲੀ, ਇਹਦੇ ਸੁੱਚ ਆਪਣੀ ਆਹ ਵਾਲੀ ਲਾਈ ਵੀ ਆ, ਉੱਧਰ ਨੂੰ ਤਾਂ ਇਹ ਐਂ ਚੱਲੂਗੀ। ਜੇ ਇਹ ਸੁੱਚ ਇੱਧਰ ਨੂੰ ਕਰ ਦਾਂਗੇ ਫਿਰ ਇਹਦਾ ਪਹਿਲਾ ਫੰਕਸ਼ਨ ਆ ਗਿਆ, ਜੋ ਕਿ ਹੈਗਾ ਜਾਮਣੀ ਕਲਰ 'ਚ। ਦੂਜਾ ਹੈਗਾ ਇਹਦਾ ਯੈਲੋ ਕਲਰ 'ਚ, ਯੈਲੋ ਕਲਰ ਦੀ ਲਾਈਟ ਜਾਊਗੀ ਇਹਤੇ। ਉਹ ਤੁਹਾਨੂੰ ਆਪਾਂ ਹਨੇਰੇ 'ਚ ਦਿਖਾਵਾਂਗੇ ਯਾਰ, ਇਹਨੇ ਹੁਣ ਕੁਛ ਨਹੀਂ ਦਿਖਾਉਣਾ ਹੈਗਾ। ਯੈਲੋ ਕਲਰ ਉਹ ਦੇਖੋ, ਵਾਈਟ ਚੱਲ ਪਿਆ ਅੰਦਰ, ਪਤਾ ਲੱਗਦਾ ਹੋਵੇ ਸਾਨੂੰ ਗੱਡੀ 'ਤੇ ਚਿੱਟਾ ਰੰਗ ਚੱਲਦਾ ਅੰਦਰ। ਉਹ ਦੇਖੋ, ਆਹ ਆ ਗਿਆ ਪੀਲਾ ਤੇ ਚਿੱਟਾ ਦੋਨੇ, ਉਹ ਢੋਲ ਤੇ ਪਤਾ ਲੱਗਦਾ ਤੇ। ਆਹ ਆ ਗਏ ਝਮਕੇ ਇਹਦੇ, ਜੋ ਕਿ ਆਪਾਂ ਕਦੇ ਵੀ ਨਹੀਂ ਵਰਤੇ ਹੈਗੇ। ਇਹ ਚੀਜ਼ ਮੈਂ ਯਾਰ ਤੁਹਾਨੂੰ ਵੀ ਕਮੈਂਟ ਕਰੋ ਵੀ ਨਾ ਵਰਤਿਆ ਕਰੋ ਕਦੇ ਵੀ। ਤੇ ਆਹ ਆ ਗਿਆ ਆਪਣਾ ਇਹਦਾ ਫੇਰ ਨੋਰਮਲ ਜਿਹੜਾ ਚੱਲ ਰਿਹਾ ਜੇ ਉਹ ਬਲੂ ਕਲਰ 'ਚ। ਤੇ ਤਿੰਨ ਰੰਗ ਨੇਗੇ, ਇੱਕ ਬਲੂ, ਇੱਕ ਯੈਲੋ, ਇੱਕ ਵਾਈਟ। ਯੈਲੋ ਹੁਣ ਚੱਲੂਗਾ, ਦੇਖਿਓ ਫੇਰ ਉਹ ਚੱਲ ਪਿਆ ਯੈਲੋ। ਆਹ ਆ ਗਿਆ ਵਾਈਟ ਕੱਲਾ, ਹਾਈ ਬੀਮ 'ਚ ਵਾਈਟ ਆ, ਲੋ ਬੀਮ 'ਚ ਯੈਲੋ ਆ। ਆਹ ਦੋਨੇ ਇਕੱਠੇ ਆ ਗਏ ਹਾਈ ਲੋ। ਆਹ ਆ ਗਏ ਝਮਕੇ। ਬਸ ਇਹ ਲਾਈਟ ਦੇ ਇੱਦਾਂ ਫੰਕਸ਼ਨ ਨੇ। ਤੇ ਜਿਹੜੀ ਆਹ ਵਾਲੀ ਸਵਿੱਚ ਲਾਈ ਵੀ ਆਪਣੀ ਐਂਗਲ ਹੀ ਵਾਲਾ ਆਹ ਸਵਿੱਚ, ਇਹਨੂੰ ਜੇ ਇੱਧਰ ਨੂੰ ਕਰਾਂਗੇ ਫਿਰ ਤਾਂ ਆਪਣੀਆਂ ਆਹ ਵਾਲੀਆਂ ਚੱਲਣਗੀਆਂ ਇੰਡੀ ਆ ਚਿੱਟੇ ਰੰਗ 'ਚ। ਆਹ ਦੇਖੋ, ਇੱਕ ਸਾਈਡ ਨੂੰ ਚੱਲ ਪੈਣਗੀਆਂ ਇਹ ਚਿੱਟੇ ਰੰਗ 'ਚ, ਦੂਜੀ ਸਾਈਡ ਨੂੰ ਚੱਲਣਗੇ ਇੰਡੀਕੇਟਰ। ਯਾਰ ਸੁੱਚ ਖਰਾਬ ਹੋਈ ਪਈ ਹੈ ਇਹਦੀ। ਆਹ ਦੇਖੋ, ਇੰਡੀਕੇਟਰ ਚੱਲ ਪਏ। ਸੁੱਚ ਨੂੰ ਜਦੋਂ ਧੱਕੇ ਜਿਹੇ ਨਾਲ ਚਲਾਉਣਾ ਫਿਰ ਚੱਲ ਪੈਂਦੇ ਨੇ। ਆਹ ਦੇਖੋ, ਆਹ ਇੰਡੀਕੇਟਰ ਚੱਲ ਪਿਆ ਇਹਦਾ। ਜਦੋਂ ਆਹ ਵਾਲੀ ਵੱਡੀ ਸੁੱਚ ਖਿੱਚਾਂਗੇ ਆਪਾਂ, ਆਹ ਦੇਖੋ ਇਹ ਖਿੱਚਤੀ, ਹੁਣ ਇਹਦੇ ਇੰਡੀਕੇਟਰ ਚਾਰੇ ਚੱਲ ਪਏ ਇਕੱਠੇ। ਇਹਦੀ ਯਾਰ ਰਿਲੇ ਖਰਾਬ ਆ, ਜਿੰਨਾ ਤੋਂ ਇੰਡੀਕੇਟਰ ਫਾਸਟ ਆਏਂ ਬਲਿੰਕ ਕਰ ਦਿੰਦੇ ਨੇ। ਹੁਣ ਇਹ ਚੱਲਦੇ ਨੇ ਆਏਂ ਹੌਲੀ ਹੌਲੀ। ਇਹ ਫਾਸਟ ਵਾਲੇ ਲਵਾਵਾਂਗੇ ਆਪਾਂ ਇਹ 'ਤੇ, ਕਿਉਂਕਿ ਹੁਣ ਇਹਦੀ ਸਰਵਿਸ ਕਰਾਉਣੀ ਆ ਪਹਿਲਾਂ ਆਪਾਂ ਝੋਟੀ ਦੀ, ਜਿਹੜੀ ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਆ, ਕਿਉਂਕਿ ਆਪਾਂ ਦੂਰ ਲੈ ਕੇ ਜਾਣਾ ਯਾਰ। ਹੁਣ ਠੰਡ 'ਚ ਤਾਂ ਚਲੋ ਆਪਾਂ ਮੋਟਰ ਨਾਲ ਕੱਢਦੇ ਨਹੀਂ ਸੀ ਬਾਹਲਾ, ਤਾਂ ਸਰੀ ਜਾਂਦਾ ਸੀ। ਵੈਸੇ ਇਹਦੀ ਸਰਵਿਸ ਹੋ ਹੈ ਨਹੀਂ ਸੀ ਹਜੇ ਠੰਡ 'ਚ, ਠੰਡ 'ਚ ਇਹਦਾ ਕੱਢ ਜਾਣਾ ਸੀ, ਹਜ਼ਾਰ ਕਿਲੋਮੀਟਰ ਰਹਿੰਦਾ ਸੀ ਇਹਦੀ ਸਰਵਿਸ 'ਚ। ਹੁਣ ਉਹ ਜੋ ਕਿ ਪੂਰਾ ਹੋ ਗਿਆ, ਹੁਣ ਇਹਦੀ ਸਰਵਿਸ ਦਾ ਜਮਾਂ ਟਾਈਮ ਆ ਗਿਆ, ਹੁਣ ਆਪਾਂ ਕਰਵਾਵਾਂਗੇ। ਤੇ ਹੋਰ ਆਪਾਂ ਇਹਦੀ ਮੋਡੀਫਿਕੇਸ਼ਨ ਜਿਹੜੀ ਚੀਜ਼ ਆਪਣੇ ਕੋਲ ਘਰੇ ਪਈ ਆ, ਉਹ ਇਹਦੀ ਆਹ ਵਾਲੀ ਕਰਨ ਵਾਲੀ ਆ, ਪੂਛ ਦੇ ਥੱਲੇ ਇਹਦੇ ਲੋਹੇ ਦੀ ਪੱਤੀ ਲਾਉਣ ਵਾਲੀ ਆ ਵੀ ਟੁੱਟੇ ਨਾ। ਜਿਹੜਾ ਆਹ ਸਮਾਨ ਹੈਗਾ ਇਹ ਇਹਦਾ ਸਾਂਭਿਆ ਹੋਇਆ ਆਪਣਾ ਲਾਹ ਕੇ, ਜੋ ਕਿ ਮੈਂ ਤੁਹਾਨੂੰ ਪਹਿਲਾਂ ਵੀ ਬਲੌਗਾਂ 'ਚ ਦੱਸਦਾ ਹੁੰਦਾ ਵੀ ਚੀਜ਼ ਸਾਂਭਿਆ ਕਰੋ ਯਾਰ ਜੋ ਵੀ ਲਾਉਂਦੇ ਹੋ। ਤੇ ਆਹ ਵਾਲੀ ਸਵਿੱਚ ਹੈਗੀ ਆ ਆਪਣੀ ਆਹ ਵਾਲੀ ਚੀਜ਼ ਦੀ, ਜਿਹੜੀ ਮੈਂ ਤੁਹਾਨੂੰ ਉੱਦਣ ਗੱਡੀ ਵਾਲੇ ਦਿਨ ਦੱਸਿਆ ਸੀ। ਇਹਦੇ 'ਤੇ ਹੈਗਾ ਆਪਣਾ ਲਾਲ ਰੰਗ ਦਾ, ਇਹ ਆਹ ਆ ਗਿਆ ਜਿਹੜਾ ਥੋੜ੍ਹਾ ਜਿਹਾ ਲਾਈਟ ਕਲਰ ਹੋ ਗਿਆ, ਆਹ ਵਾਲੇ ਆ ਗਏ ਇਹਦੇ ਚਮਕੇ। ਇਹ 'ਚ ਬਸ ਕੱਲਾ ਲਾਲ ਰੰਗ ਆ, ਗੱਡੀ ਵਾਲੇ 'ਚ ਆਪਣੇ ਦੋ ਤਿੰਨ ਚਾਰ ਰੰਗ ਨੇਗੇ। ਆਹ ਦੇਖੋ, ਇਹ ਲੋਹੇ ਵਾਲਾ ਗਾ, ਇਹ ਸਾਢੇ ਚਾਰ ਸੌ ਦਾ ਮਿਲਿਆ ਸੀ ਆਪਾਂ ਨੂੰ, ਸਾਢੇ ਚਾਰ ਸੌ ਪੰਜ ਸੌ ਦਾ ਦਿੱਤਾ ਸੀਗਾ। ਜਿਹੜਾ ਉਹ ਵਾਲਾ ਉਹ ਤਾਂ ਡੇਢ ਕੁ ਸੌ ਰੁਪਏ ਦਾ, ਦੋ ਸੌ ਦਾ ਦਿੱਤਾ ਸੀਗਾ। ਤੇ ਇਹ ਵਾਲੀਆਂ ਹੋਈਆਂ ਹੋਈਆਂ ਨੇ ਬਸ, ਹੋਰ ਆਪਾਂ ਇਹ 'ਤੇ ਕੋਈ ਬਾਹਲੀ ਮੋਡੀਫਿਕੇਸ਼ਨ ਕਰੀ ਨਹੀਂ। ਹੋਰ ਇੱਕ ਆਪਣੀ ਆਹ ਵਾਲੀ ਮੋਡੀਫਿਕੇਸ਼ਨ ਆ ਗਈ। ਆਹ ਹੁਣ ਇਹ ਚੱਲ ਪਏ। ਹੁਣ ਯੰਤਰ ਮੈਂ ਤੁਹਾਨੂੰ ਛੋਟਾ ਚਲਾ ਕੇ ਦਿਖਾਉਣਾ। ਕੰਮ ਆਪਾਂ ਮਿੱਤਰੋ ਜਿੰਨੇ ਕਰੇ ਨੇ ਪੱਕੇ ਹੀ ਕਰੇ ਨੇ। ਆਹ ਛੋਟਾ ਹਾਰਨ ਚੱਲ ਪਿਆ। ਛੋਟੇ ਦਾ ਗਲਾ ਬੈਠਿਆ ਪਿਆ ਕਿਉਂਕਿ ਉਹ ਤੋਂ ਆਪਾਂ ਚਲਾਇਆ ਨਹੀਂ ਹੈਗਾ ਕਦੇ ਵੀ, ਵੱਡੇ ਹੀ ਚੱਲਦੇ ਹੁੰਦੇ ਨੇ ਆਪਣੇ ਦਾ। ਦੇਖੋ, ਆਹ ਆ ਗਿਆ ਇਹਦਾ ਦੂਜਾ ਹਾਰਨ। ਤੇ ਯਾਨੀ ਚੋਬਰੋ ਹੁਣ ਆਪਾਂ ਇਹਦੇ ਵੱਲ ਆ, ਹੁਣ ਆਪਾਂ ਇਹਦੀ ਮੋਡੀਫਿਕੇਸ਼ਨ ਕਰਾਂਗੇ ਹੋਲੇ ਮਹੱਲੇ ਤੱਕ। ਆਹ ਵਾਲੀ ਸਵਿੱਚ ਆਪਣੀ ਇਹਦੀ ਆਹ ਲਾਈਟ ਚਲਾਉਣ ਨੂੰ ਵੱਡੀ, ਕਿਉਂਕਿ ਇਹਦੀ ਜਿਹੜੀ ਏਜੰਸੀ ਵੱਲੋਂ ਸੀਗੀ ਉਹ ਡਾਇਰੈਕਟ ਚੱਲਦੀ ਸੀ ਪੱਕੀ ਲਾਈਟ। ਆਹ ਵਾਲੀ ਸੁੱਚ ਕੱਟਤੀ ਤੇ ਲਾਈਟ ਬੰਦ ਹੋ ਗਈ। ਹੁਣ ਇਹਦਾ ਪਾਰਕਿੰਗ ਵੱਲ ਵੀ ਚੱਲਦਾ ਤੇ ਆਹ ਚੱਲਦਾ। ਆਹ ਛੱਡਤੀ ਸੁੱਚ ਆਪਾਂ, ਆਹ ਚੱਲ ਪਈ ਉਹਦੀ ਪੀਲੀ। ਇਹਦਾ ਮੈਂ ਕਦੇ ਚਲਾਈ ਵੀ ਨਹੀਂ ਸੀ ਪੀਲਾ ਬੱਲਬ ਤਾਂ ਵਿਚਲਾ। ਇਹ ਆਹੀ ਮੋਡੀਫਿਕੇਸ਼ਨ ਇਹਦੀ ਆਪਾਂ ਮਾਈਨਰ ਕਰੀ ਵੀ ਆ ਤੇ ਬਾਕੀ ਇੱਕ ਇਹਦੇ ਤੇ ਟੇਪ ਕਰਵਾਈ ਵੀ ਆ ਉੱਤੇ, ਤੇ ਇੱਥੇ ਆਪਣਾ ਗੋਤ ਲਿਖਵਾਇਆ ਹੋਇਆ ਧਾਲੀਵਾਲ। ਇਹਦੇ ਤੇ ਸਮੋਕ ਕਰਵਾਈ ਵੀ ਆ, ਇੰਡੀਕੇਟਰਾਂ ਤੇ ਚਾਰਾਂ ਤੇ ਸਮੋਕ ਹੋਈ ਵੀ ਆ, ਇਹਦੇ ਤੇ ਸਮੋਕ ਹੋਈ ਵੀ ਆ ਮੀਟਰਾਂ ਦੋਨਾਂ ਤੇ, ਟੈਂਕੀ ਤੇ ਈਗਲ ਪਵਾ ਕੇ ਤੇ ਸਮੋਕ ਕਰਵਾਈ ਵੀ ਆ। ਹੋਰ ਨਹੀਂ ਆਪਾਂ ਕੋਈ ਵੀ ਬੈਕ ਲਾਈਟ ਤੇ ਸਮੋਕ ਕਰਵਾਈ ਵੀ ਆ ਤੇ ਆਹ ਕਰੀ ਵੀ ਆ। ਇੱਕ ਆਪਾਂ ਜਿਹੜੀ ਸਾਰਿਆਂ ਨਾਲੋਂ ਮੇਨ ਚੀਜ਼ ਹੁੰਦੀ ਆ ਪੂਛ, ਇਹਦੀ ਆਪਾਂ ਓਰੀਜਨਲ ਸਾਂਭ ਲਈ ਸੀ ਲਾਹ ਕੇ, ਆਹ ਡੁਪਲੀਕੇਟ ਪੂਛ ਲਿਆ ਕੇ ਲਾਤੀ ਸੀਗੀ, ਜਿਹੜੀ ਕਿ ਆਪਾਂ ਨੂੰ ਮਿਲੀ ਸੀਗੀ ਤਿੰਨ ਡੇਢ ਢਾਈ ਤਿੰਨ ਸੌ ਰੁਪਏ ਦੀ ਮਿਲੀ ਸੀ ਆਪਾਂ ਨੂੰ। ਇਹਦਾ ਜਿਹੜਾ ਥੱਲੜਲਾ ਪੀਸ ਆ ਉਹ ਵੀ ਅੱਡ ਮਿਲਿਆ ਸੀਗਾ, ਆਹ ਵਾਲਾ ਸੀ ਇਹ ਵੀ ਅੱਡ ਮਿਲਿਆ ਸੀ, ਕਿਉਂਕਿ ਆਪਾਂ ਯਾਰ ਵੱਡੀ ਪੂਛ ਆਪਾਂ ਹੁਣ ਕਿੱਥੇ ਗਾਹ ਦਿਆਂਗੇ ਬਾਰ-ਬਾਰ ਖੋਲ੍ਹ ਕੇ ਵੀ ਕਾਹਨੂੰ ਖੋਲ੍ਹਣਾ ਕਰਨਾ। ਆਪਾਂ ਜਿਹੜਾ ਇਹਦਾ ਛੋਟਾ ਪੀਸ ਨਾਲ ਦਿੱਤਾ ਸੀ ਉਹ ਕੋਲੇ ਰੱਖ ਲੈਂਦੇ ਨੇ, ਬਸ ਦੋ ਨਟ ਪਾਓ, ਇੱਧਰ ਪਾ ਦਿਓ ਉੱਧਰ ਪਾ ਦਿਓ ਨਟ, ਇੱਕ ਇੱਥੇ ਪਾ ਦਿਓ, ਬਸ ਪੂਛ ਦਾ ਥੱਲੜਲਾ ਪੀਸ ਕੱਸਿਆ ਗਿਆ ਤੇ ਗਾਰਾ ਪਾਉਣੋਂ ਹਟ ਗਿਆ। ਤੇ ਇੱਕ ਇਹਦਾ ਮੇਨ ਟਾਇਰ ਪਵਾਉਣਾ ਆਪਾਂ ਜਿਹੜਾ ਸਾਰਿਆਂ ਨਾਲੋਂ ਜ਼ਰੂਰੀ ਆ। ਆਹ ਦੇਖੋ ਟਾਇਰ ਤਾਂ ਰੋਡਾ ਕਰਿਆ ਪਿਆ ਜਮਾਂ ਆਪਾਂ। ਤੇ ਮਿੱਤਰੋ ਜਿੱਦਣ ਟਾਇਰ ਪਵਾਉਣਾ ਹੋਇਆ, ਟਾਇਰ ਪਵਾਉਣ ਤੋਂ ਪਹਿਲਾਂ ਆਪਾਂ ਪੂਰੀ ਗਾਡਰ ਰੀਲ ਸਿੱਟਾਂਗੇ, ਬਸ ਐਂ ਸਮਝ ਲਓ ਵੀ ਟਾਇਰ 'ਚ ਧੂੰਆਂ ਹੀ ਕਢਾ ਦਾਂਗੇ ਉੱਦਣ ਇਹਦਾ ਆਪਾਂ। ਟਾਇਰ ਬਦਲਾਉਣਾ ਇਹਦਾ ਪੂਰਾ ਜਲੂਸ ਕੱਢ ਕੇ ਫੇਰ ਸਿੱਟ ਕੇ ਆਉਣਾ ਆਪਾਂ ਦੁਕਾਨਦਾਰ ਕੋਲ ਟਾਇਰ। ਤੇ ਚਲੋ ਚੋਬਰੋ ਹੁਣ ਇਹੀ ਮੋਡੀਫਿਕੇਸ਼ਨ ਸੀ ਇਹਦੀ ਅੱਜ ਦੀ। ਅੱਜ ਦੀ ਤਾਂ ਬਸ ਤੁਹਾਨੂੰ ਆਪਾਂ ਯਾਰ ਮਾੜਾ ਮੋਟਾ ਜਿਵੇਂ।
ਤੇ ਮਿੱਤਰੋ ਆਪਣੇ ਸਪਲੈਂਡਰ ਦਾ ਆਪਾਂ ਉੱਦਣ ਤੁਹਾਨੂੰ ਦੱਸਦੇ ਸੀਗੇ ਵੀ ਕੰਮ ਸ਼ੁਰੂ ਕਰਾਂਗੇ ਆਪਾਂ, ਤੇ ਉਦਣ ਮਿੱਤਰੋ ਆਪਾਂ ਵੀਡੀਓ ਖੜਾਤੀ ਸੀ ਵਿਚਾਲੇ, ਆਪਾਂ ਨੂੰ ਕੰਮ ਪੈ ਗਿਆ ਸੀ। ਤੇ ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਜਿਵੇਂ ਹੁਣ ਇਹ ਤੇ ਪਹਿਲਾਂ ਵਾਲੀਆਂ ਆਈਟਮਾਂ ਲੱਗੀਆਂ ਵੀਆਂ ਨੇ, ਉਹਨਾਂ ਦੇ ਉੱਤੇ ਹੱਥ ਪੱਲਾ ਜਿਹਾ ਮਾਰ ਦੇਣਾ। ਜਿਵੇਂ ਆਹ ਹਾਰਨ ਹੂਰਨ ਜੇ ਢਿੱਲੇ ਢੁੱਲੇ ਜਿਹੇ ਨੇ ਮਾੜੇ ਮੋਟੇ, ਇਹਨਾਂ ਦੀ ਸੈਟਿੰਗ ਸ਼ੂਟਿੰਗ ਕਰ ਦਿੰਦੇ। ਆਹ ਚੀਜ਼ਾਂ ਖੜਕਦੀਆਂ ਖੁੜਕਦੀਆਂ ਨੇ, ਇਹਨਾਂ ਦੇ ਲੱਗੀਆਂ ਚੀਜ਼ਾਂ ਨੂੰ ਪਹਿਲਾਂ ਆਪਾਂ ਓਕੇ ਕਰ ਲਈਏ ਸਾਰੀਆਂ ਨੂੰ, ਫੇਰ ਆਪਾਂ ਇਹ 'ਤੇ ਕੋਈ ਨਵੀਂ ਚੀਜ਼ ਲਾਵਾਂਗੇ। ਪਹਿਲਾਂ ਜਿਵੇਂ ਹੁਣ ਆਹ ਲਾਈਟਾਂ ਲੂਟਾਂ ਲਾਈਆਂ ਵੀਆਂ ਨੇ, ਆਹ ਥੱਲੜ ਦੀਆਂ ਲਾਈਟਾਂ ਲੂਟਾਂ ਲਾਈਆਂ ਵੀਆਂ ਨੇ, ਸਟਾਰ ਲਾਈਟਾਂ, ਇਹਨਾਂ ਦੇ ਨਟ ਨੁੱਟ ਕੱਸ ਦਈਏ ਵੀ ਜਿਹੜਾ ਖੜਕਣੋਂ ਹਟ ਜਾਣ। ਤੇ ਅੱਜ ਮਿੱਤਰੋ ਬਾਹਰੇ ਪਈ ਜਾਂਦਾ ਮੀਂਹ, ਨਹੀਂ ਆਪਾਂ ਬਾਹਰੇ ਕੱਢ ਲੈਂਦੇ। ਤੇ ਤੁਹਾਨੂੰ ਮੈਂ ਹੁਣ ਦਿਖਾਉਣਾਗਾ, ਉਦਣੇ ਪਤਾ ਨਹੀਂ ਸੀ ਲੱਗਦਾ ਦਿਨੇ ਸਟਾਰ ਲਾਈਟ ਦਾ। ਦੇਖਿਓ ਪੈਂਦੀ ਆ ਤੱਕ, ਦੇਖੀ ਕਿਵੇਂ ਪਾੜ ਗਈ, ਫੋਟੋ ਹੀ ਪਾੜ ਗਈ ਯਾਰ ਜੀ ਆਵਾਂ। ਉਹ ਹੋ ਗਿਆ ਯਾਰ, ਲਿਬੜ ਗਿਆ ਇਹ ਆਪਣਾ ਸਟਾਰ। ਆ ਦੇਖੋ ਹੁਣ ਵਧੀਆ ਬਾਹੂਗਾ ਥੱਲੇ, ਹੁਣ ਪਤਾ ਲੱਗਦਾ ਨਾ ਪੂਰਾ ਬਣਦਾ। ਰੇਤਾ ਲੱਗਿਆ ਹੋਇਆ ਸੀ, ਉਹ ਦਿਖਾਉਂਦਾ ਨਹੀਂ ਸੀਗਾ ਪੂਰਾ। ਤੇ ਹੁਣ ਇਹ ਥੋੜਾ ਜਿਹਾ ਲਾਈਟ ਹੋ ਗਿਆ, ਹੁਣ ਮਾਰੂ ਇਹ ਝਮਕੇ। ਮਿੱਤਰੋ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਬਲੌਗ ਕਿੱਦਾਂ ਲੱਗਦੇ ਨੇਗੇ। ਤੇ ਬਾਕੀ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਪਿਛਲੀਆਂ ਵੀਡੀਓ ਤੇ ਪੂਰੇ ਦੱਬ ਕੇ ਕਮੈਂਟ ਕਰਦੇ ਨੇ। ਤੇ ਮਿੱਤਰੋ ਦੱਬ ਕੇ ਕਮੈਂਟ ਕਰੀ ਰੱਖਿਓ ਤੇ ਆਪਾਂ ਵੀ ਗਰਦ ਠਾਲੀ ਰੱਖਾਂਗੇ। ਤੇ ਬਸ ਤੁਸੀਂ ਸਪੋਰਟ ਬਣਾ ਕੇ ਰੱਖਿਓ। ਤੇ ਫਿਰ ਆਪਾਂ ਬਾਈ ਉਹਨਾਂ ਨੇ ਤਾਂ ਹਜੇ ਆਪਾਂ ਨੂੰ ਕਮੈਂਟ ਕਮੁੰਟ ਕਰੇ ਸੀ ਵੀ ਬਾਈ ਤੁਸੀਂ ਗੱਡੀ ਦਾ ਸਟੀਅਰਿੰਗ ਵੀ ਲਵਾਓ ਸਵਿਫਟ ਵਾਲਾ। ਇੱਕ ਦਾ ਕਮੈਂਟ ਆਇਆ ਸੀ, ਕਹਿੰਦਾ ਬਾਈ ਮੋਮੋ ਲਾਓ। ਬਾਈ ਆਪਾਂ ਉਹ ਚੀਜ਼ ਲਾਵਾਂਗੇ ਜਿਹੜੀ ਸੂਟ ਕਰੇ ਗੱਡੀ ਨੂੰ। ਜਿਵੇਂ ਹੁਣ ਬਾਈ ਨੇ ਕਿਹਾ ਸੀ ਵੀ ਮੋਮੋ ਸਟੀਅਰਿੰਗ ਲਾਓ ਵੀਰੇ, ਆਪਾਂ ਤੁਹਾਨੂੰ ਦਿਖਾਵਾਂਗੇ ਉਹ ਵੀ ਲਾ ਕੇ, ਪਰ ਮੇਰੇ ਅਕੋਰਡਿੰਗ ਉਹ ਸੋਹਣਾ ਨਹੀਂ ਲੱਗਣਾ ਹੈਗਾ। ਇਸ ਲਈ ਆਪਾਂ ਪਹਿਲਾਂ ਤੁਹਾਨੂੰ ਸਵਿਫਟ ਵਾਲਾ ਸਟੀਅਰਿੰਗ ਲਾ ਕੇ ਦਿਖਾਵਾਂਗੇ ਤੇ ਆਉਣ ਵਾਲੇ ਬਲੌਗਾਂ 'ਚ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ ਤੇ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਮਿੱਤਰੋ ਹੋਰ ਵੀ ਕਮੈਂਟ ਕਰਿਓ। ਇੱਕ ਬਾਈ ਦਾ ਕਮੈਂਟ ਆਇਆ ਸੀ ਵੀ ਸਟਾਰ ਲਾਈਟ ਲਾਈ ਵੀ ਆ ਬਾਈ, ਹੋਰ ਲਾਈਟਾਂ ਲਾਓ ਥੱਲੇ। ਕੋਈ ਨਹੀਂ ਵੀਰੇ, ਉਹ ਵੀ ਲਾਵਾਂਗੇ ਆਪਾਂ, ਬਸ ਤੁਸੀਂ ਸਪੋਰਟ ਬਣਾ ਕੇ ਰੱਖਿਓ। ਤੇ ਆਹ ਵੀਡੀਓ ਜੇ ਤੁਸੀਂ ਪੰਜ ਸੱਤ ਸੱਤ ਕੁ ਸੌ ਟਪਾ ਦਿਓ ਵਿਊ ਇਹ ਵੀਡੀਓ ਤੇ, ਫਿਰ ਆਪਾਂ ਤੁਹਾਡੇ ਲਈ ਲਿਆਵਾਂਗੇ ਸਪਲੈਂਡਰ ਦੀ ਨਵੀਂ ਮੋਡੀਫਿਕੇਸ਼ਨ, ਜਮਾਂ ਨਵੀਂ ਆਈਟਮ ਲਾਵਾਂਗੇ ਤੇ ਕੋਈ ਲਿਆ ਕੇ ਆਪਾਂ ਘੈਂਟ ਜੀ। ਬਸ ਆਪਾਂ ਯੂਨਿਕ ਚੀਜ਼ਾਂ ਹੀ ਲਾਉਣੀਆਂ ਨੇ ਸਾਰਿਆਂ ਨਾਲੋਂ, ਜਿਹੜੇ ਸਾਰੇ ਕਰਦੇ ਨੇ ਉਹਨਾਂ ਨਾਲ ਦੀਆਂ ਚੀਜ਼ਾਂ ਨਹੀਂ ਕਰਨੀਆਂ, ਆਪਾਂ ਵੱਖਰੀਆਂ ਵੱਖਰੀਆਂ ਕਰਨੀਆਂ ਨੇ। ਊਂ ਤਾਂ ਚਲੋ ਰਹਿਣਾ ਤਾਂ ਜ਼ਮਾਨੇ ਦੇ ਨਾਲ ਹੀ ਪੈਂਦਾ, ਜਿੱਦਾਂ ਜਿੱਦਾਂ ਲੋਕ ਚੱਲਦੇ ਨੇ ਉਹਨਾਂ ਦੇ ਨਾਲ ਨਾਲ ਹੀ ਚੱਲਣਾ ਪੈਂਦਾ ਹੁੰਦਾ ਤਾਂ। ਪਰ ਜਾਣੀ ਆਪਾਂ ਕੁਝ ਥੋੜ੍ਹਾ ਥੋੜ੍ਹਾ ਜਿੰਨਾ ਕੁ ਹੋ ਸਕਦਾ ਉਨਾ ਕੁ ਤਾਂ ਡਿਫਰੈਂਟ ਕਰ ਸਕਦੇ ਉਹਨਾਂ ਨਾਲੋਂ। ਜਿਵੇਂ ਕਿ ਸਾਰੇ ਕੰਮ ਕਰਦੇ ਨੇ ਆਪੋ ਆਪਣੇ ਗੱਡੀਆਂ ਦੇ, ਮੁੰਡਿਆਂ ਦੇ ਹੋਰ ਵੀ ਬਹੁਤ ਸ਼ੌਂਕ ਨੇ ਯਾਰ, ਬਹੁਤ ਬਹੁਤ ਪੂਰੇ ਮੇਰੇ ਨਾਲੋਂ ਵੀ ਸਿਰੇ 'ਤੇ ਬੈਠੇ ਨੇ ਯਾਰ ਮੁੰਡੇ ਬਹੁਤ ਸ਼ੌਂਕ ਵਾਲੇ, ਜਿਹੜੇ ਆਪਦੇ ਸੰਦਾਂ ਨੂੰ ਪੂਰਾ ਰੀਝ ਨਾਲ ਰੱਖਦੇ ਨੇਗੇ। ਪਰ ਆਪਾਂ ਇੱਕ ਥੋੜ੍ਹਾ ਜਿਹਾ ਇਹ ਚੀਜ਼ ਮੇਨ ਪੁਆਇੰਟ ਮੰਨਦੇ ਹੁੰਦੇ ਹਾਂ ਮੋਡੀਫਿਕੇਸ਼ਨ ਕਰਨ ਲੱਗੇ, ਜੇ ਤੁਹਾਡੀ ਤਾਰ ਕਿਤੋਂ ਵੀ ਲੰਘ ਰਹੀ ਆ ਉਹਨੂੰ ਪ੍ਰੋਪਰ ਪੈਕ ਕਰਕੇ ਨਾ ਉਹ ਵੀ ਐਂ ਲੱਗੇ ਬਸ ਅਗਲੇ ਨੂੰ ਵੀ ਰੀਜਨਲ ਆ ਇਹ ਬਈ ਏਜੰਸੀ 'ਚ ਲੱਗ ਕੇ ਆਈ ਵੀ ਆ ਇਹ ਆਈਟਮ।
ਆਪਾਂ ਉਹ ਹਿਸਾਬ ਦੇ ਕੰਮ ਕਰਦੇ ਨਾ, ਮੋਡੀਫਿਕੇਸ਼ਨ ਦਾ ਹਰ ਇੱਕ ਹੀ ਕਰ ਲੈਂਦਾ ਹੈਗਾ, ਬਟ ਵਿੱਚ ਮੇਰੇ ਨਾਲ ਦੇ ਹੋਰ ਵੀ ਬੈਠੇ ਹੋਣਗੇ ਜਿਹੜੇ ਇਸ ਹਿਸਾਬ ਨਾਲ ਕੰਮ ਕਰਦੇ ਹੋਣ। ਹੁਣ ਆਪਾਂ ਗੱਡੀ ਦੀਆਂ ਜਿੰਨੀਆਂ ਵੀ ਤਾਰਾਂ ਲੰਘਾਈਆਂ ਵੀਆਂ ਨੇ, ਇੱਕ ਤੁਹਾਨੂੰ ਤਾਰਾਂ ਮੈਂ ਪਿਛਲੇ ਵਲੋਗਾਂ, ਜਿਨ੍ਹਾਂ ਨੇ ਪਿਛਲੇ ਵਲੋਗ ਦੇਖੇ ਨੇ ਉਹਨਾਂ ਨੂੰ ਤਾਂ ਪਤਾ ਹੋਊ ਵੀ ਜਿਹੜੀਆਂ ਨਹੀਂ ਲੰਘੀਆਂ ਵੀਆਂ, ਬਾਕੀ ਸਾਰੀਆਂ ਤਾਰਾਂ A to Z ਮੇਰੀਆਂ ਸਲੀਬਾਂ ਥਰੂ ਲੰਘਾਈਆਂ ਵੀਆਂ ਨੇ। ਆਹ ਮੋਟਰਸਾਈਕਲ ਦੀਆਂ ਵੀ ਦੇਖ, ਆਹ ਲੰਘਦੀਆਂ ਨੇ ਨਾ ਹਾਰਨ ਦੀਆਂ ਤਾਰਾਂ ਸਲੀਬਾਂ ਦੇ ਵਿੱਚ ਦੀ, ਇਹਦਾ ਬਸ ਐਂ ਪਤਾ ਲੱਗਦਾ ਵੀ ਹਾਂ ਓਰੀਜਨਲ ਫਿਟਿੰਗ ਆ ਇਹ ਪੂਰੀ ਪ੍ਰੋਪਰ ਏਜੰਸੀ ਵਾਲੀ। ਤੇ ਤਾਂ ਗੱਬਾਂ ਥਰੂ ਹੀ ਕੰਮ ਰੱਖਦਾ ਹੁੰਦਾ ਸਾਰਾ, ਨਾਲੇ ਘੈਂਟ ਲੱਗਦਾ ਹੁੰਦਾ ਦੇਖਣ ਵਾਲੇ ਨੂੰ। ਤੇ ਇੱਕ ਆਪਾਂ ਨੂੰ ਥੋੜ੍ਹਾ ਜਿਹਾ ਇਹ ਕਾਰਨ ਤਾਂ ਗਾ ਸਲੀਬਾਂ ਦੇ ਥਰੂ ਰੱਖਣ ਦਾ, ਕਿਉਂਕਿ ਆਪਾਂ ਜਿਹੜਾ ਪਿਛਲਾ ਮੋਟਰਸਾਈਕਲ ਸੀ ਆਪਣੇ ਕੋਲ ਸਿਲਵਰ ਸਪਲੈਂਡਰ, ਉਹਦੇ 'ਤੇ ਬਹੁਤ, ਉਹ ਵੀ ਆਪਣਾ ਇਸ ਹਿਸਾਬ ਨਾਲ ਹੀ ਸ਼ੌਂਕ ਨਾਲ ਰੱਖਿਆ ਹੋਇਆ ਸੀ ਪੂਰਾ। ਤੇ ਉਹਦੀਆਂ ਆਪਣਾ ਕੋਈ, ਮੈਂ ਗਿਆ ਹੋਇਆ ਸੀ ਬਾਹਰੇ ਘੁੰਮਣ ਫਿਰਨ, ਤੇ ਆਪਣੇ ਮੋਟਰਸਾਈਕਲ ਦੀਆਂ ਕੋਈ ਤਾਰਾਂ ਪੱਟ ਗਿਆ ਸੀ ਸਾਰੀਆਂ, ਵਿੱਚ ਹੀ ਲਾਈਟਾਂ ਲੂਟਾਂ ਹਾਰਨ ਹੂਰਨਾਂ ਦੇ ਸਾਰੇ ਕਾਸੇ ਦੀਆਂ ਤਾਰਾਂ ਪੱਟ ਗਿਆ ਸੀ ਯਾਰ। ਫਿਰ ਮੈਂ ਉਸ ਦਿਨ ਤੋਂ ਇਹੀ ਮਨ ਬਣਾ ਲਿਆ ਵੀ ਜਿਹੜੀ ਵੀ ਤਾਰ ਪਾਉਣੀ ਆ ਪ੍ਰੋਪਰ ਪੈਕ ਕਰਕੇ ਸਲੀਬ ਦੇ ਵਿੱਚ ਦੀ ਫੇਰ ਤਾਰ ਲੰਘਾਉਣੀ ਹੈਗੀ। ਤੇ ਨਾ ਤਾਂ ਉਹ ਬੁਰੀ ਲੱਗਦੀ ਹੈ ਤਾਰ ਸਲੀਬ ਵਿੱਚ ਦੀ ਲੰਘਦੀ, ਤੇ ਨਾ ਕੋਈ ਪੱਟ ਪੁੱਟ ਸਕਦਾ ਛੇਤੀ ਉਹ ਚੀਜ਼ ਨੂੰ। ਤੇ ਬਾਕੀ ਜਿਹੜੀ ਮੇਨ ਪਹਿਲਾਂ ਵੀ ਦੱਸਦਾ ਹੁੰਦਾ ਸੀਗਾ ਗੱਡੀ ਵਾਲੇ ਬਲੌਗਾਂ, ਜਿਨ੍ਹਾਂ ਨੇ ਪਿਛਲੇ ਬਲੌਗ ਚੈੱਕ ਕਰੇ ਨੇ ਉਹਨਾਂ ਨੂੰ ਤਾਂ ਪਤਾ ਹੋਊ ਵੀ ਜਦੋਂ ਵੀ ਆਪਾਂ ਕੋਈ ਨਵੀਂ ਲਾਈਟ ਲਾਉਣੀ ਆ, ਉਹਦੀ ਆਹ ਜੜ 'ਚ ਫੈਵੀਕਵਿਕ ਜ਼ਰੂਰ ਪਾਇਆ ਕਰੋ, ਕਿਉਂਕਿ ਜਦੋਂ ਵੀ ਕੋਈ ਖਿੱਚਦਾ ਯਾਰ ਇੱਥੋਂ ਫੜ ਕੇ ਤਾਰ ਖਿੱਚ ਦਿੰਦਾ ਗਾ ਤੇ ਉਹ ਵਿੱਚੋਂ ਟਾਂਕਾ ਟੁੱਟ ਜਾਂਦਾ ਤੇ ਲਾਈਟ ਖਰਾਬ। ਇਹ ਦੱਸੀ ਆ ਤੇ ਹੁਣ ਵੀ ਦੱਸਦਾ ਵੀ ਸਾਰੇ ਜਾਣੇ ਇਹ ਕੰਮ ਜ਼ਰੂਰ ਕਰਿਆ ਕਰੋ, ਜਦੋਂ ਵੀ ਕੋਈ ਮੋਡੀਫਿਕੇਸ਼ਨ ਵਾਲੀ ਲਾਈਟ ਲਾਉਣੇ ਹੁੰਦੇ ਹੋ ਤੇ ਉਹਦੀ ਜੜ 'ਚ ਫੈਵੀਕਵਿਕ ਪਾ ਲਿਆ ਕਰੋ ਜਿੱਥੋਂ ਤਾਰ ਆਉਂਦੀ ਹੁੰਦੀ ਆ, ਤਾਂ ਕਿ ਤਾਰ ਖਿੱਚੀ ਨਾ ਜਾਵੇ ਕਿਸੇ ਤੋਂ ਵੀ। ਤੇ ਮਿੱਤਰੋ ਬਸ ਤੁਸੀਂ ਸੱਤ ਸੌ ਜਾਣਾ ਉਹ ਕਰ ਦਿਓ, ਸੱਤ ਸੌ, ਹਾਂ ਸੱਤ ਸੌ ਕਰ ਦਿਓ ਯਾਰ, ਬਹੁਤ ਆ, ਬਸ ਸੱਤ ਸੌ ਵਿਊ ਲਿਆ ਦਿਓ ਆਪਾਂ ਨੂੰ। ਪਰ ਵੀਡੀਓ ਫੁੱਲ ਦੇਖਿਓ, ਐਂ ਨਾ ਹੋਵੇ ਵੀ ਤੁਸੀਂ ਸੱਤ ਸੌ ਜਾਣਾ ਊਈਂ ਵਾਰ-ਵਾਰ ਦੇਖ ਕੇ ਉਹ ਕਰੀ ਜਾਵੋ। ਬਸ ਤੁਸੀਂ ਪੂਰੀ ਪ੍ਰੋਪਰ ਦੇਖਿਓ ਸਾਰੇ ਜਾਣੇ, ਪੂਰੀ ਫੁੱਲ ਵੀਡੀਓ ਦੇਖਿਓ। ਸੱਤ ਸੌ ਜਾਣੇ ਨੇ ਦੇਖੀ ਤਾਂ ਤੁਹਾਨੂੰ ਸਪਲੈਂਡਰ ਤੇ ਨਵੀਂ ਮੋਡੀਫਿਕੇਸ਼ਨ ਮਿਲੂ ਚੋਬਰੋ ਸਾਰਿਆਂ ਨੂੰ ਵੱਖਰੀ। ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵਲੌਗ 'ਚ, ਤੇ ਬਣੇ ਰਹੋ, ਪਿਆਰ ਤੇ ਸਪੋਰਟ ਬਣਾਈ ਰੱਖਿਓ, ਤੇ ਬਸ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਸੱਤ ਸੌ ਜਾਣਾ ਛੇਤੀ ਤੋਂ ਛੇਤੀ ਕਰ ਦਿਓ ਤੇ ਨਵੀਂ ਵੀਡੀਓ।